ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਐਕਟਰ ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨੇ ਬਹੁਤ ਸਾਰੇ ਨੈਗੇਟਿਵ ਕਿਰਦਾਰਾਂ 'ਚ ਕੰਮ ਕੀਤਾ ਹੈ, ਕਾਮੇਡੀ ਦੇ ਵਿੱਚ ਵੀ ਕੰਮ ਕੀਤਾ ਤੇ ਸੀਰੀਅਸ ਕਿਰਦਾਰਾਂ ਦੇ ਵਿੱਚ ਵੀ ਕੰਮ ਕੀਤਾ ਤੇ ਇਹ ਐਕਟਰ ਜੋ ਆ ਹਰ ਇੱਕ ਕਿਰਦਾਰ ਦੇ ਵਿੱਚ ਪਰਫੈਕਟ ਬੈਠੇ ਨੇ। ਲੇਟੈਸਟ ਉਹਨਾਂ ਦੀ ਵਰਕ ਦੀ ਗੱਲ ਕੀਤੀ ਜਾਵੇ ਤਾਂ ਮਧਾਣੀਆਂ ਫਿਲਮ ਦੇ ਵਿੱਚ ਉਹ ਨਜ਼ਰ ਆਏ ਹੈ। ਤਾਂ ਇਹ ਐਕਟਰ ਹੈ ਜੀ BNSharma, ਜਿਨ੍ਹਾਂ ਦੀ Acting ਨੂੰ ਹਰ ਕਿਸੇ ਨੇ ਪਸੰਦ ਕੀਤਾ। ਬਹੁਤ ਟਾਈਮ ਤੋਂ ਇਹ ਜੋ ਆਪਣੀ Acting ਦੇ ਨਾਲ ਹਰ ਕਿਸੇ ਨੂੰ ਐਂਟਰਟੇਨ ਕਰਦਿਆਂ ਹੋਇਆਂ ਨਜ਼ਰ ਆ ਰਹੇ ਨੇ ਤੇ ਅੱਜ ਦੇ ਸਮੇਂ ਦੇ ਵਿੱਚ BNSharma ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਨੇ। ਉਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਸਰਗਰਮ ਵੀ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। BNSharma ਨੂੰ ਬਚਪਨ ਤੋਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ Acting ਦਾ ਸ਼ੌਂਕ ਸੀ। ਉਹ ਆਪਣੇ ਛਿਪੇ ਇਸ ਕਲਾਕਾਰ ਨੂੰ ਸਕੂਲ 'ਚ ਹੋਣ ਵਾਲੇ ਫੰਕਸ਼ਨਸ ਦੇ ਵਿੱਚ ਅਕਸਰ ਉਜਾਗਰ ਕਰਦਿਆਂ ਹੋਇਆਂ ਨਜ਼ਰ ਆਉਂਦੇ ਸੀਗੇ। ਅਦਾਕਾਰੀ ਦੀ ਚਿਣਗ ਵੀ ਉਹਨਾਂ ਨੂੰ ਉੱਥੋਂ ਹੀ ਲੱਗੀ ਸੀ ਜਦੋਂ ਉਹਨਾਂ ਨੇ 4 ਸਾਲ ਦੀ ਉਮਰ ਦੇ ਵਿੱਚ ਲਵ ਕੁਸ਼ ਨਾਂ ਦੇ ਨਾਟਕ ਦੇ ਵਿੱਚ ਕੰਮ ਕੀਤਾ ਸੀ। ਇਸੇ ਦੌਰਾਨ ਉਹਨਾਂ ਨੂੰ ਵਧੀਆ Acting ਦੇ ਨਾਲ ਨਾਲ ਦੱਸ ਦਈਏ ਕਿ ਜਦੋਂ ਉਹਨਾਂ ਨੇ ਫੰਕਸ਼ਨ 'ਚ ਪਾਰਟੀਸਪੇਟ ਕੀਤਾ ਤੇ ਵਧੀਆ Acting ਦੇ ਲਈ ਉਹਨਾਂ ਨੂੰ ਇੱਕ ਪਿੱਤਲ ਦਾ ਗਲਾਸ ਵੀ ਮਿਲਿਆ ਸੀਗਾ, ਜਿਸ ਨੇ ਅਦਾਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਕਾਫੀ ਹੱਲਾਸ਼ੇਰੀ ਦਿੱਤੀ, ਮੋਟੀਵੇਸ਼ਨ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਗੋਲਡ ਮੈਡਲ ਜਿੱਤਿਆ ਸੀ ਹਾਜੀ ਪੀਰ ਕੇ ਮਜ਼ਾਰ ਨਾਟਕ ਦੇ ਵਿੱਚ ਕੰਮ ਕਰਨ ਦੇ ਲਈ। ਪੜ੍ਹਾਈ 'ਚ ਬਹੁਤੇ ਹੁਸ਼ਿਆਰ ਨਹੀਂ ਸਨ। ਪਿਤਾ ਜੀ ਉਹਨਾਂ ਨੂੰ ਗੋਲਡ ਮੈਡਲ ਨੂੰ ਦੇਖ ਕੇ ਖੁਸ਼ ਵੀ ਨਾ ਹੋਏ। ਪਿਤਾ ਨੇ ਉਹਨਾਂ ਦੇ ਮੂੰਹ ਤੇ ਥੱਪੜ ਦੀ ਰਸੀਦ ਵੀ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੇ ਦੂਰਦਰਸ਼ਨ ਦੇ ਉੱਤੇ ਬ੍ਰੌਡਕਾਸਟ ਹੋਣ ਵਾਲੇ ਕਈ ਟੀਵੀ ਸ਼ੋਜ਼ ਦੇ ਵਿੱਚ ਵੀ ਕੰਮ ਕੀਤਾ। BNSharma ਭਾਵੇਂ ਪੰਡਿਤ ਪਰਿਵਾਰ ਦੇ ਨਾਲ ਤਾਲੁਕਾਤ ਰੱਖਦੇ ਨੇ, ਉਹਨਾਂ ਦੇ ਮਾਪੇ ਵੀ ਇਹੀ ਚਾਹੁੰਦੇ ਨੇ ਕਿ ਉਹ ਪਾਠ ਪੂਜਾ ਕਰਨ, ਪਰ Acting 'ਚ BNSharma ਦੇ ਰੁਝਾਨ ਨੂੰ ਵੇਖਦਾ ਹੋਇਆ ਉਹਨਾਂ ਦੇ ਪਿਤਾ ਹਮੇਸ਼ਾ ਉਹਨਾਂ ਨੂੰ ਝਿੜਕਦੇ ਰਹਿੰਦੇ ਸਨ, ਜਿਸ ਤੋਂ ਬਾਅਦ ਪਰੇਸ਼ਾਨ ਹੋ ਕੇ ਐਕਟਰ ਦੇ ਵੱਲੋਂ ਘਰ ਛੱਡ ਦਿੱਤਾ ਗਿਆ। ਚੰਡੀਗੜ੍ਹ ਪਹੁੰਚ ਕੇ ਚੰਡੀਗੜ੍ਹ ਆਪਣੇ ਮਾਮਾ ਜੀ ਕੋਲ ਗਏ, ਜਿੱਥੇ ਮਾਮਾ ਜੀ ਨੇ ਉਹਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾ ਦਿੱਤਾ। ਉਹਨਾਂ ਨੇ ਪੁਲਿਸ ਦੀ ਨੌਕਰੀ ਵੀ ਕੀਤੀ ਤੇ ਉਹਨਾਂ ਦੇ ਮਾਪੇ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤ ਵੱਡਾ ਹੋ ਕੇ ਇੰਜੀਨੀਅਰ ਬਣੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੁਲਿਸ ਦੀ ਨੌਕਰੀ ਦੇ ਨਾਲ ਨਾਲ ਉਹਨਾਂ ਨੇ ਅਦਾਕਾਰੀ ਦੇ ਬੂਟੇ ਨੂੰ ਸਿੰਜਦੇ ਰਹੇ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ ਤੇ ਹੁਣ ਲੇਟੈਸਟ ਉਹਨਾਂ ਦੀ ਮਧਾਣੀਆਂ ਫਿਲਮ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਨੀਰੂ ਬਾਜਵਾ ਔਰ ਦੇਵ ਖਰੋੜ ਵਰਗੇ ਐਕਟਰ ਸ਼ਾਮਿਲ ਨੇ। ਇੱਥੇ ਵੀ ਉਹਨਾਂ ਦੀ ਕਾਮਿਕ ਟਾਈਮਿੰਗ ਨੂੰ ਜੋ ਆ ਹਰ ਕਿਸੇ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਪਰ BNSharma ਦੀ ਕਿਹੜੀ ਫਿਲਮ ਤੁਹਾਨੂੰ ਬਹੁਤ ਵਧੀਆ ਲੱਗਦੀ ਜਾਂ ਕਿਹੜਾ ਕਿਰਦਾਰ ਉਹਨਾਂ ਦਾ ਤੁਹਾਡੇ ਦਿਲ ਦੇ ਨੇੜੇ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਐਕਟਰ ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨੇ ਬਹੁਤ ਸਾਰੇ ਨੈਗੇਟਿਵ ਕਿਰਦਾਰਾਂ 'ਚ ਕੰਮ ਕੀਤਾ ਹੈ, ਕਾਮੇਡੀ ਦੇ ਵਿੱਚ ਵੀ ਕੰਮ ਕੀਤਾ ਤੇ ਸੀਰੀਅਸ ਕਿਰਦਾਰਾਂ ਦੇ ਵਿੱਚ ਵੀ ਕੰਮ ਕੀਤਾ ਤੇ ਇਹ ਐਕਟਰ ਜੋ ਆ ਹਰ ਇੱਕ ਕਿਰਦਾਰ ਦੇ ਵਿੱਚ ਪਰਫੈਕਟ ਬੈਠੇ ਨੇ।
ਲੇਟੈਸਟ ਉਹਨਾਂ ਦੀ ਵਰਕ ਦੀ ਗੱਲ ਕੀਤੀ ਜਾਵੇ ਤਾਂ ਮਧਾਣੀਆਂ ਫਿਲਮ ਦੇ ਵਿੱਚ ਉਹ ਨਜ਼ਰ ਆਏ ਹੈ। ਤਾਂ ਇਹ ਐਕਟਰ ਹੈ ਜੀ BN Sharma, ਜਿਨ੍ਹਾਂ ਦੀ Acting ਨੂੰ ਹਰ ਕਿਸੇ ਨੇ ਪਸੰਦ ਕੀਤਾ। ਬਹੁਤ ਟਾਈਮ ਤੋਂ ਇਹ ਜੋ ਆਪਣੀ Acting ਦੇ ਨਾਲ ਹਰ ਕਿਸੇ ਨੂੰ ਐਂਟਰਟੇਨ ਕਰਦਿਆਂ ਹੋਇਆਂ ਨਜ਼ਰ ਆ ਰਹੇ ਨੇ ਤੇ ਅੱਜ ਦੇ ਸਮੇਂ ਦੇ ਵਿੱਚ BN Sharma ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਨੇ। ਉਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਸਰਗਰਮ ਵੀ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। BN Sharma ਨੂੰ ਬਚਪਨ ਤੋਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ Acting ਦਾ ਸ਼ੌਂਕ ਸੀ। ਉਹ ਆਪਣੇ ਛਿਪੇ ਇਸ ਕਲਾਕਾਰ ਨੂੰ ਸਕੂਲ 'ਚ ਹੋਣ ਵਾਲੇ ਫੰਕਸ਼ਨਸ ਦੇ ਵਿੱਚ ਅਕਸਰ ਉਜਾਗਰ ਕਰਦਿਆਂ ਹੋਇਆਂ ਨਜ਼ਰ ਆਉਂਦੇ ਸੀਗੇ। ਅਦਾਕਾਰੀ ਦੀ ਚਿਣਗ ਵੀ ਉਹਨਾਂ ਨੂੰ ਉੱਥੋਂ ਹੀ ਲੱਗੀ ਸੀ, ਜਦੋਂ ਉਹਨਾਂ ਨੇ 4 ਸਾਲ ਦੀ ਉਮਰ ਦੇ ਵਿੱਚ ਲਵ ਕੁਸ਼ ਨਾਂ ਦੇ ਨਾਟਕ ਦੇ ਵਿੱਚ ਕੰਮ ਕੀਤਾ ਸੀ। ਇਸੇ ਦੌਰਾਨ ਉਹਨਾਂ ਨੂੰ ਵਧੀਆ Acting ਦੇ ਨਾਲ ਨਾਲ, ਦੱਸ ਦਈਏ ਕਿ ਜਦੋਂ ਉਹਨਾਂ ਨੇ ਫੰਕਸ਼ਨ 'ਚ ਪਾਰਟੀਸਪੇਟ ਕੀਤਾ ਤੇ ਵਧੀਆ Acting ਦੇ ਲਈ ਉਹਨਾਂ ਨੂੰ ਇੱਕ ਪਿੱਤਲ ਦਾ ਗਲਾਸ ਵੀ ਮਿਲਿਆ ਸੀਗਾ, ਜਿਸ ਨੇ ਅਦਾਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਕਾਫੀ ਹੱਲਾਸ਼ੇਰੀ ਦਿੱਤੀ, ਮੋਟੀਵੇਸ਼ਨ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਗੋਲਡ ਮੈਡਲ ਜਿੱਤਿਆ ਸੀ ਹਾਜੀ ਪੀਰ ਕੀ ਮਜ਼ਾਰ ਨਾਟਕ ਦੇ ਵਿੱਚ ਕੰਮ ਕਰਨ ਦੇ ਲਈ। ਪੜ੍ਹਾਈ 'ਚ ਬਹੁਤੇ ਹੁਸ਼ਿਆਰ ਨਹੀਂ ਸਨ। ਪਿਤਾ ਜੀ ਉਹਨਾਂ ਨੂੰ ਗੋਲਡ ਮੈਡਲ ਨੂੰ ਦੇਖ ਕੇ ਖੁਸ਼ ਵੀ ਨਾ ਹੋਏ। ਪਿਤਾ ਨੇ ਉਹਨਾਂ ਦੇ ਮੂੰਹ ਤੇ ਥੱਪੜ ਦੀ ਰਸੀਦ ਵੀ ਦਿੱਤੀ ਸੀ। ਇਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੇ ਦੂਰਦਰਸ਼ਨ ਦੇ ਉੱਤੇ ਬ੍ਰੌਡਕਾਸਟ ਹੋਣ ਵਾਲੇ ਕਈ ਟੀਵੀ ਸ਼ੋਜ਼ ਦੇ ਵਿੱਚ ਵੀ ਕੰਮ ਕੀਤਾ। BN Sharma ਭਾਵੇਂ ਪੰਡਿਤ ਪਰਿਵਾਰ ਦੇ ਨਾਲ ਤਾਲੁਕਾਤ ਰੱਖਦੇ ਨੇ, ਉਹਨਾਂ ਦੇ ਮਾਪੇ ਵੀ ਇਹੀ ਚਾਹੁੰਦੇ ਨੇ ਕਿ ਉਹ ਪਾਠ ਪੂਜਾ ਕਰਨ, ਪਰ Acting 'ਚ BN Sharma ਦੇ ਰੁਝਾਨ ਨੂੰ ਵੇਖਦਾ ਹੋਇਆ ਉਹਨਾਂ ਦੇ ਪਿਤਾ ਹਮੇਸ਼ਾ ਉਹਨਾਂ ਨੂੰ ਝਿੜਕਦੇ ਰਹਿੰਦੇ ਸਨ, ਜਿਸ ਤੋਂ ਬਾਅਦ ਪਰੇਸ਼ਾਨ ਹੋ ਕੇ ਐਕਟਰ ਦੇ ਵੱਲੋਂ ਘਰ ਛੱਡ ਦਿੱਤਾ ਗਿਆ। ਚੰਡੀਗੜ੍ਹ ਪਹੁੰਚ ਕੇ ਚੰਡੀਗੜ੍ਹ ਆਪਣੇ ਮਾਮਾ ਜੀ ਕੋਲ ਗਏ, ਜਿੱਥੇ ਮਾਮਾ ਜੀ ਨੇ ਉਹਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾ ਦਿੱਤਾ। ਉਹਨਾਂ ਨੇ ਪੁਲਿਸ ਦੀ ਨੌਕਰੀ ਵੀ ਕੀਤੀ ਤੇ ਉਹਨਾਂ ਦੇ ਮਾਪੇ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤ ਵੱਡਾ ਹੋ ਕੇ ਇੰਜੀਨੀਅਰ ਬਣੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੁਲਿਸ ਦੀ ਨੌਕਰੀ ਦੇ ਨਾਲ ਨਾਲ ਉਹਨਾਂ ਨੇ ਅਦਾਕਾਰੀ ਦੇ ਬੂਟੇ ਨੂੰ ਸਿੰਜਦੇ ਰਹੇ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ ਤੇ ਹੁਣ ਲੇਟੈਸਟ ਉਹਨਾਂ ਦੀ ਮਧਾਣੀਆਂ ਫਿਲਮ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਨੀਰੂ ਬਾਜਵਾ ਔਰ ਦੇਵ ਖਰੋੜ ਵਰਗੇ ਐਕਟਰ ਸ਼ਾਮਿਲ ਨੇ। ਇੱਥੇ ਵੀ ਉਹਨਾਂ ਦੀ ਕਾਮਿਕ ਟਾਈਮਿੰਗ ਨੂੰ ਜੋ ਆ ਹਰ ਕਿਸੇ ਦੇ ਵੱਲੋਂ ਪਸੰਦ ਕੀਤਾ ਜਾਂਦਾ ਹੈ। ਪਰ BN Sharma ਦੀ ਕਿਹੜੀ ਫਿਲਮ ਤੁਹਾਨੂੰ ਬਹੁਤ ਵਧੀਆ ਲੱਗਦੀ ਜਾਂ ਕਿਹੜਾ ਕਿਰਦਾਰ ਉਹਨਾਂ ਦਾ ਤੁਹਾਡੇ ਦਿਲ ਦੇ ਨੇੜੇ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।